ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਤੇ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੇ ਨਹੀਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਡਾਕਟਰ ਸਾਹਿਬ। ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਨੇੜੇ ਪਿੰਡ ਬਾਈ।
ਭਦੌੜ, ਛੰਨਾ ਤੇ ਸੈਣਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283569218, ਦੂਜਾ ਨੰਬਰ ਹੈਗਾ 99155092।
ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ।
5 ਤਰੀਕ ਆ, 7ਵਾਂ ਮਹੀਨਾ 2024।
ਠੀਕ ਹੈ ਬਾਈ, 5 ਤਰੀਕ 7ਵਾਂ ਮਹੀਨਾ 2024। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਉਮਰ ਹੈ ਜੀ?
ਬਾਈ ਇਹ ਹੋਊਗੀ 8 ਤੋਂ 9 ਮਹੀਨਿਆਂ ਦੀ ਵੱਛੀ।
ਠੀਕ ਹੈ ਬਾਈ,
ਕੰਨ ਦੇਖ ਲਓ ਨਿੱਕਾ ਨਿੱਕਾ ਇਹਦਾ, ਜੋੜਾ ਫਾਰਮ ਚੋਂ ਆਇਆ ਬਾਈ ਇਹ, ਖੁੱਲੀਆਂ ਛੱਡੀਆਂ, ਮੇਰੇ ਕੋਲੇ ਵੀਡੀਓ ਵੀ ਪਈ ਆ।
ਸਹੀ ਗੱਲ ਹੈ। ਠੀਕ ਆ, ਓਕੇ।
ਮਾਂ ਦਾ ਰਿਕਾਰਡ ਮੈਂ ਨਹੀਂ ਕਹਿ ਸਕਦਾ ਵੀ ਕਿੰਨਾ ਕੱਢਣਗੀਆਂ, ਪਰ ਉਹਨਾਂ ਨੇ ਕਿੰਨੀਆਂ ਗਾਈਆਂ ਦੇਖੀਆਂ ਸੀ ਆਪਾਂ, ਸਾਰੀਆਂ 30 ਪਲੱਸ ਤੋਂ ਉੱਪਰ ਹੀ ਲੱਗਦੀਆਂ ਸੀ ਦੇਖਣ ਨੂੰ, ਪਰ ਮੈਂ ਨਹੀਂ ਕਹਿੰਦਾ ਵੀ ਕਿੰਨੀਆਂ ਕੱਢਣਗੀਆਂ ਇਹ, ਆਪਦੇ ਸਮਝ ਨਾਲ ਲੈ ਜੇ ਕੋਈ।
ਅੱਛਾ, ਠੀਕ ਹੈ ਬਾਈ। ਫੇਸ ਚੰਗਾ, ਕੰਨ ਛੋਟਾ, ਫਾਰਮ ਦੀਆਂ ਬਾਈ ਕਹਿੰਦਾ ਵੱਛੀਆਂ ਨੇ, ਵੀਡੀਓ ਬਾਈ ਕੋਲੇ ਹੈਗੀ ਆ ਖੁੱਲੀਆਂ ਛੱਡੀਆਂ ਦੀ।
ਪੂਰੀ ਟੌਪ ਦੀ ਵੱਛੀ ਹੈ ਬਾਈ, ਖੁੱਲੀਆਂ ਛੱਡੀਆਂ ਮੈਂ, ਮੇਰੇ ਕੋਲ ਵੀਡੀਓ ਵੀ ਪਈ ਹੈ।
ਪ੍ਰਿੰਟ ਚੰਗਾ, ਤੋਰਾ ਤਾਰਾ ਚੰਗਾ, ਥਣ ਝੋਲੀ ਬਹੁਤ ਚੰਗੀ ਆ, ਨੇੜ ਤੋਂ ਵੀ ਚੈੱਕ ਕਰਵਾ ਦਿਆਂਗੇ। ਚੰਗੀ ਆ ਵੱਛੀ, ਰਾਜੀ ਰੂਜੀ ਫੁੱਲ ਆ, ਹਨਾ ਵੀਰੇ?
ਹਾਂ ਬਾਈ।
ਤੇ ਮਾਂ ਦਾ ਦੁੱਧ ਜਾਣੀ ਕਿ ਫਿਰ ਐਸਟੀਮੇਟ ਜਾਂ?
ਬਾਈ ਮੈਂ ਨਹੀਂ ਕਹਿੰਦਾ 30 ਪਲੱਸ ਤੋਂ ਉਹਨਾਂ ਦਾ ਉੱਪਰ ਹੀ ਸੀ ਸਾਰੀਆਂ ਗਾਈਆਂ, ਮੈਂ ਆਪ ਪਤਾ ਲੱਗਦਾ ਦੇਖਣ ਨੂੰ।
ਠੀਕ ਆ ਬਾਈ।
ਚਾਰ ਥਣ ਆ ਬਾਈ ਨਰਾਲੇ ਨਰਾਲੇ।
ਸਹੀ ਗੱਲ ਆ ਬਾਈ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾ ਦਿਆਂਗੇ, ਝੋਲੀ ਬਹੁਤ ਚੰਗੀ ਆ, ਫੇਸ ਫੂਸ ਬੜਾ ਚੰਗਾ ਹੈ।
ਹਾਂ ਬਾਈ, ਨਿੱਕਾ ਨਿੱਕਾ ਕਰਨਾ ਦੇ।
ਸਹੀ ਗੱਲ। ਮੁੱਲ ਭਰਾ ਦਾ
ਮੁੱਲ ਬਾਈ 17,000 ਇਹਦਾ।
17,000, ਮਾਨਤਾਨ ਹੋ ਜੂ।
ਹਾਂਜੀ ਬਾਈ। ਬਾਈ
17,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਝੋਲੀ ਨੇੜ ਤੋਂ ਚੈੱਕ ਕਰਵਾਉਣਾ, ਝੋਲੀ ਦੇਖਣ ਵਾਲੀ ਆ ਬਈ। ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ, ਕਿਆ ਬਾਤ।
ਲੈ ਬਾਈ ਦੇ, ਬਹੁਤ ਅੱਕੂ ਨੂੰ ਕੁਛ ਵੀ ਨਹੀਂ ਕਹਿੰਦੀ, ਲੈ ਜਿਵੇਂ ਮਰਜ਼ੀ ਫਿਰਦਾ ਰਹਿੰਦਾ।
ਠੰਡੀ ਵੀ ਬਹੁਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ।
ਆਹ ਡਰਦੀ ਆ ਹਜੇ ਸਕਣ ਦੀ।
ਹਾਂ, ਇਹ ਥੋੜਾ ਜਗਦੀ।
ਹਾਂ, ਇਹਦੀ ਬਾਈ 8 ਤੋਂ 9 ਮਹੀਨਿਆਂ ਦੇ ਬੱਚਾ ਹੋਊਗਾ, ਸਾਲ ਦੇ ਵਿੱਚ ਵਿੱਚ ਹੀ ਹੋਊਗਾ ਇਹ ਵੀ।
ਕਿੰਨੀ ਉਮਰ ਹੈ ਇਹਦੀ ਭਰਾ? ਠੀਕ ਆ।
ਹਾਂ ਬਸ, ਹਾਂ ਆਪਾਂ ਕਹਿ ਨਹੀਂ ਸਕਦੇ ਵੀ ਉਹਨਾਂ ਦੇ ਇੰਨੀਆਂ ਲੱਗਦੀਆਂ ਵੀ ਸਾਰੇ 30 ਪਲੱਸ ਤੋਂ ਉੱਪਰ ਹੀ ਲੱਗਦੀਆਂ ਗਾਈਆਂ ਉਹਨਾਂ ਦੇ ਕਿਹੜੀਆਂ ਰੱਖੀਆਂ ਵਾਂ।
ਤੇ ਮਾਂ ਦਾ ਦੁੱਧ ਜਾਣੀ ਕਿ ਐਸਟੀਮੇਟ ਜਾਂ ਚੰਗੀਆਂ ਹੀ ਸੀਗੀਆਂ ਗਾਵਾਂ। ਠੀਕ ਆ। ਟੀਕਾ ਤਾਂ ਨਹੀਂ ਦੱਸਿਆ ਬਾਈ ਨੇ ਕਿ
ਨਹੀਂ ਬਾਈ, ਇਹ ਬਰੂਡ ਦੀ ਕਹਿੰਦੇ ਆਪ ਹੁੰਦੇ।
ਬਰੂਟ ਦੀ ਕਹਿੰਦੇ ਨੇ।
ਹਾਂ ਬਾਈ, ਖੀਰੀਆਂ ਦੋਨੇ।
ਫੇਸ ਬੜਾ ਚੰਗਾ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਦੰਦਾਂ 'ਚ ਦੋਨੇ ਖੀਰੀਆਂ ਨੇ, ਫਰੰਟ ਫਰੰਟ ਬਹੁਤ ਚੰਗਾ, ਚੰਗੀ ਆ ਬੱਚੀ, ਸਮੀ ਪਲੀ ਆ ਵੀ, ਰਾਜੀ ਆ, ਬੱਚਾ ਬਹੁਤ ਚੰਗਾ ਬਈ ਇਹ।
ਹਾਂ, ਨਾਲੇ ਖੁੱਲੀਆਂ ਛੱਡੀਆਂ ਭੱਜਦੀਆਂ ਇਹ,
ਤੇ ਬਾਕੀ ਮਾਂ ਦਾ ਦੁੱਧ ਬਾਈ ਨੇ ਦੱਸਿਆ ਵੀ ਗਾਵਾਂ ਉਹਨਾਂ ਕੋਲੇ ਚੰਗੀਆਂ ਹੀ ਸੀਗੀਆਂ ਬਈ।
ਪਿੱਛੇ ਨੂੰ ਹੋ ਜਾ,
ਝੋਲੀ ਚੈੱਕ ਕਰਵਾ ਦਿਆਂਗੇ ਨੇੜ ਤੋਂ, ਝੋਲੀ ਵੀ ਚੰਗੀ ਆ। ਤੇ
ਤੁਰਦੀਆਂ ਹੀ ਨਹੀਂ ਬਾਈ, ਆਹ ਖੁੱਲੀਆਂ ਛੱਡੀਆਂ ਹੋਈਆਂ ਸੀ ਜਮਾਂ ਯਾਰ।
ਸਹੀ ਗੱਲ ਆ, ਤਾਂ ਹੀ ਜੱਗਦੀਆਂ ਹਨਾ ਬਾਈ।
ਤੇ ਕੋਲ ਵੀਡੀਓ ਵੀ ਪਈ ਆ ਆਪਣੇ ਕੋਲੇ ਦੇ।
ਠੀਕ ਹੈ ਵੀਰੇ। ਤੋਰਾ ਤਾਰਾ ਚੰਗਾ, ਚੰਗੀ ਆ, ਯਾਤ ਬਰੀਟ ਚੰਗੀ ਆ ਬਾਈ। ਤੇ ਮੁੱਲ ਇਹਦਾ ਭਰਾ
ਨਹੀਂ, ਥਣ ਚਾਰ ਆ।
ਹਾਂ, ਸਹੀ ਗੱਲ ਆ।
ਨਾਲੇ ਝੋਲੀ ਦੇਖੋ ਜੀ।
ਕੋਈ ਨਹੀਂ, ਉੱਥੇ ਬੰਨ ਕੇ ਦਿਖਾ ਦਾਂਗੇ ਵੀਰੇ। ਮੁੱਲ ਕੀ ਆ ਸੋਫੇ ਦਾ?
ਮੁੱਲ ਇਹਦਾ ਜੀ 26,000।
ਮਾਨਤਾਨ ਹੋ ਜੂ?
ਹਾਂ ਹਾਂਜੀ, ਹੋ ਜਾਊਗਾ।
26,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਖੁੱਲੀ ਛੱਡੀ ਤਾਂ ਹੀ ਥੋੜਾ ਜੱਗਦੀ ਆ, ਰੱਸਾ ਨਹੀਂ ਸੀ ਬਾਈ ਕਹਿੰਦਾ ਤੇ ਪਾਇਆ। ਬਾਕੀ ਬਾਈ ਕੋਲੇ ਪ੍ਰੋਪਰ ਵੀਡੀਓ ਹੈਗੀ ਆ ਫਾਰਮ ਦੀ ਬਾਈ। ਤੋਰਾ ਤਾਰਾ ਚੰਗਾ, ਝੋਲੀ ਦਿਖਾ ਦਿੰਦੇ ਇੱਕ ਵਾਰੀ ਨੇੜ ਤੋਂ ਭਰਾ। ਮੁੱਲ 26,000 ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਬੜੀ ਚੰਗੀ ਹੈ ਨਾ?
ਝੋਲੀ ਪੂਰੀ ਵਧੀਆ ਜੀ, ਲੈ ਦੇ।
ਲੈ ਠੰਡੀ ਵੀ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲੈ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ, ਜੱਗਦੀ ਆ ਥੋੜਾ ਜਿਹਾ, ਸਹੀ ਗੱਲ ਆ।
ਹੁਣ ਜੱਗਦੀ ਆ, ਡਰਦੀ ਆ।
ਅੱਗੇ ਬੈਠ ਬਾਈ, ਕਿਹੜਾ ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਆ ਜੀ। ਬਸ ਲੈ ਜੂ ਜੀ 2-3 ਦਿਨ, ਪਤਾ ਨਹੀਂ ਚਾਰ, ਇਹ ਢਿੱਲਾਂ ਢੁੱਲਾਂ ਤਾਂ ਨਾਰਮਲ ਹੀ ਪਈਆਂ।
ਢਿੱਲ ਬਹੁਤ ਪਈ ਆ ਹਨਾ।
ਹਾਂਜੀ ਲੈ, ਨਾਰਮਲ ਹੀ ਪਈਆਂ ਹਜੇ।
ਹਾਂ ਬਸ ਬਈ ਪੁੜੇ ਨਵਾਉਣ ਲੱਗ ਗਈ ਆ ਤੇ ਇੱਕ ਦੋ ਦਿਨ ਲੈ ਜੂ।
ਹਾਂ ਬਸ ਪਤਾ ਨਹੀਂ 2 ਦਿਨ ਲੈ ਜੇ, ਪਤਾ ਨਹੀਂ 3 ਦਿਨ ਲੈ ਜੇ।
ਹਾਂ ਢਿੱਲਾਂ ਦੇਖੋ ਬਸ ਸਾਰੀਆਂ ਬਲ ਢਿੱਲਾਂ ਕੱਢੀ ਪਈ ਸੀ।
ਬਾਕੀ ਕੂਨੀ ਬਹੁਤ ਹੈ, ਲੈ ਜਿੱਧਰ ਦੀ ਮਰਜ਼ੀ ਹੋ ਜਾ ਇਹਨੂੰ, ਐ ਕੁਛ ਨਹੀਂ ਕਹਿੰਦੀ ਬਾਈ ਇਹ।
ਲੈ ਪੁੱਠੇ ਪਾਸੇ ਬਹਿ ਗਿਆ ਬਾਈ, ਹਿੱਲਣਾ ਕਰਮ ਵਾਲੀ ਨੇ ਬਾਈ ਕਹਿੰਦਾ ਭੋਰਾ ਨਹੀਂ। ਆਰਡਰ ਕਮਾਲ ਦਾ ਸੋਹਣਾ ਆਰਡਰ ਤਿਆਰ ਕਰਿਆ, ਕਿਆ ਬਾਤ ਆ।
ਹਾਂ ਇਧਰ ਡਾਕਟਰ ਥਣ ਦਿਖਾ ਦੇ। ਲੈ ਲੈ ਲੈ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਚਵਾਈ ਚੁਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ, ਚੀਪਾ ਬਹੁਤ ਚੰਗਾ ਆਇਆ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰੁੰਟ ਚੰਗਾ, ਕੱਦ ਵੱਡ ਚੰਗਾ।
ਓਕੇ ਆ ਬਾਈ। ਹਾਂ ਬਾਈ, ਜਮਾ ਪੋਲੀ ਪੋਲੀ ਆ
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ ਬਾਈ?
ਬਾਈ। ਸੇਵਾ ਸਿਰ ਤੇ ਆਪਾਂ ਨਹੀਂ ਕਹਿ ਸਕਦੇ ਯਾਰ,
ਦੁੱਧ ਬਾਈ ਸੇਵਾ ਦਾ।
ਸੇਵਾ ਦਾ ਕਦੋਂ ਤਾਪੀ
ਵੈਸੇ ਪਿਛਲਾ ਰਿਕਾਰਡ ਦੱਸਿਆ ਕੁਛ ਬਾਈ ਨੇ?
ਬਾਈ। ਉਹ ਤਾਂ 20 22 ਪਲੱਸ ਕਹਿੰਦੇ ਸੀ, ਆਪਾਂ ਨਹੀਂ ਕਹਿ ਸਕਦੇ ਯਾਰ।
ਠੀਕ ਹੈ ਬਾਈ।
ਐ ਕੁਛ ਨਹੀਂ ਕਹਿੰਦੀ, ਲੈ ਕਿੱਥੇ ਮਰਜ਼ੀ ਫਿਰਦੇ ਰਹੇ, ਠੰਡੀ ਆ।
ਠੰਡੀ ਆ ਲੈ, ਗਲੀ 'ਚ ਖੜੀ ਆ ਮੌਜ ਨਾਲ, ਜਿਵੇਂ ਮਰਜ਼ੀ ਹੱਥ ਲਈ ਚੱਲ, ਢਿੱਲਾਂ ਢੁੱਲਾਂ ਫੁੱਲ ਪਈਆਂ, ਰੰਗ ਰੂਪ ਚੰਗਾ।
ਲੈ ਹਾਂ ਹਾਂ,
ਵੱਡੀ ਗੱਲ ਗਰਮੀ ਵੀ ਨਹੀਂ ਮੰਨਦੀ ਇਹ, ਫੈਂਟ ਫੂੰਟ ਚੰਗੀ, ਉਹ ਗਰਮੀ ਵੀ ਨਹੀਂ ਮੰਨਦੀ।
ਨਹੀਂ ਬਾਈ ਜਮੀ ਨਹੀਂ ਬਣਦੀ।
ਬਾਕੀ ਤੋਰਾ ਤਾਰਾ ਬੱਚੀ ਦਾ ਚੰਗਾ ਗਾ ਬਾਈ।
ਹਾਂਜੀ ਬਾਈ,
ਥਣ ਲੇਵਾ ਬੜਾ ਕਮਾਲ ਦਾ ਬਾਈ, ਚਵਾਈ ਬਹੁਤ ਚੰਗੀ ਨਿਕਲੂਗੀ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਬਾਈ 60,000 ਆ।
ਮਾਨਤਾਨ ਹੋ ਜੂ?
ਹਾਂਜੀ ਬਾਈ, ਮਾਨਤਾਨ ਜ਼ਰੂਰ ਕਰਾਂਗੇ।
60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ।
ਹਾਂ ਸਾਂਭੀ ਨਹੀਂ ਕਿਸੇ ਨੇ ਮਾੜੀ ਜੀ ਬਾਈ, ਫਿੱਕੀ ਆ ਥੋੜੀ ਜੀ, ਐਵੇਂ ਆਪਾਂ ਕਹਿ ਦਈਏ।
ਸਹੀ ਗੱਲ ਆ।
ਉਹ ਕੁਛ ਨਹੀਂ ਕਹਿੰਦੀ ਨਾ, ਨਾਰਮਲ ਆ। ਲੈ ਢਿੱਲਾ ਦੇਖ ਲੈ, ਲੈ ਕਿਵੇਂ ਮਰਜ਼ੀ ਫਿਰਦਾ ਰਹੇ, ਲੈ ਵਿਚਾਰੀ ਐ ਕੁਛ ਨਹੀਂ ਕਹਿੰਦੀ, ਲੈ ਖੜਾ ਰਹਿ, ਬੈਠਾ ਰਹਿ।
ਢਿੱਲਾਂ ਬਹੁਤ ਪਈਆਂ, ਠੰਡੀ ਫੁੱਲ ਆ। 60,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਐ ਖੁੱਲੀਆਂ ਛੱਡੀਆਂ ਵੀ ਸੀ ਵੀਰੇ ਉੱਥੇ।
ਹਾਂ ਬਾਈ, ਐ ਖੁੱਲੀਆਂ ਭਾਲ ਲਵਾਂ ਇਹ।
ਠੀਕ ਆ, ਬਾਕੀ ਬਾਈ ਕੋਲੇ ਵੀਡੀਓ ਵੀ ਹੈਗੀ ਆ, ਚੰਗੀਆਂ ਨੇ ਬਾਈ ਬੱਚੀਆਂ, ਚਿੱਟੀ ਬੱਚੀ ਬਹੁਤ ਚੰਗੀ ਆ।
ਹਾਂ
ਮੁੱਲ ਇਹਦਾ 25,000 ਰੁਪਿਆ, ਉਹਦਾ ਮੁੱਲ 16 ਕਿ 17 ਸੀ ਬਾਈ?
17,000 ਬਾਈ।
17,000 ਰੁਪਿਆ। ਠੀਕ ਆ ਬਾਈ।
ਹਾਂ।
ਨਗ ਭਰਾ ਕੋਲੇ ਸੀਗੇ ਤਿੰਨ ਬਾਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।